ਸਤਿ ਸ਼੍ਰੀ ਅਕਾਲ ਜੀ। ਲੱਗੇ ਭਾਈ ਸੇਕਣ। ਹੈ ਗੱਗੇ? ਸਵੇਰੋਂ ਮੈਂ ਦੇਖ ਲਾ, ਧੁੱਪ ਸਾਜਰੇ ਨਿਕਲਣ ਲੱਗੀ ਪਹਿਲਾਂ। ਲੈ ਮੈਂ ਅੱਜ ਸ਼ਾਮ ਨੂੰ ਤਾਰੇ ਦਿਖਦੇ ਤੇ ਐਨ ਧੁੰਦਲੀ ਦੀ ਹੈਗੀ ਰਾਤ। ਜਦ ਸਵੇਰੇ ਉੱਠਾ ਧੁੰਦੇ ਧੁੰਦ। ਸੂਰਜ ਨਿਕਲਣ ਲੱਗਿਆ, ਧੁੰਦ ਉਤਰ ਕੇ ਮਾੜੀ ਜੀ, ਫੇਰ ਹਲੀ ਧੁੰਦ ਆ ਗਈ ਆ। ਹੁਣ ਮੈਂ ਕਹਿੰਦਾ 12 ਵੱਜਣ ਵਾਲੇ ਹੋਣੇ ਆ। ਮੁੜ ਕੇ ਧੁੰਦ ਨਹੀਂ, ਧੁੱਪ ਸੂਰਜ ਨਹੀਂ ਦਿਖਿਆ। ਨਹੀਂ ਯਾਰ, ਇੱਕ ਵਾਰੀ ਚਾਨਣਾ ਹੋ ਗਿਆ ਤਾਂ ਸੂਰਜ ਐਨ ਪੂਰਾ ਦਿਖਣ ਲੱਗ ਗਿਆ ਤਾਂ, ਜਿੱਕਣਾ ਹੁਣ ਦਿਖਦਾ ਆ। ਹੁਣ ਦੇਖ ਲੈ ਟਾਈਮ 11:45 ਹੋ ਗਏ ਆ, ਹੁਣ ਸੂਰਜ ਦਿਖਿਆ। ਇੰਨਾ ਸਾਲਾ ਧੁੰਦ ਦਾ ਫਰਕ ਹੈ। ਜੇ ਸੰਘਣੀ ਧੁੰਦ ਆ ਜਾਂਦੀ, ਫੇਰ ਨਹੀਂ ਸੂਰਜ ਨੂੰ ਆਈ ਦਿੰਦੀ। ਲੈ, ਅੱਗ ਤਾਂ ਦੇਖ ਲੈ ਸਾਲੀ, ਕਹਿੰਦੀ ਕੋਟ ਖੋਲ ਦੇ ਹੁਣ। ਅੱਜ 10ਵੀਂ ਆ ਮੈਂ ਕਹਿੰਦਾ।
ਆ ਗਿਆ, ਆ ਗਿਆ।
ਹੁਣ ਦਿਖਿਆ ਸੂਰਜ, ਸਵੇਰੇ ਤਾਂ ਦਿਖੀ ਨਹੀਂ।
ਆ ਗਿਆ, ਆ ਗਿਆ।
ਹੈਂ?
ਹੁਣੀ ਆਇਆ।
ਹੁਣ ਆਇਆ ਬਸ। ਠੰਡ ਤਾਂ ਵਧੀਆ ਕਣਕਾਂ ਨੂੰ।
ਵਧੀਆ।
ਠੰਡ ਵਧੀਆ ਕਣਕ ਨੂੰ।
ਪਈ ਕਿਹੜੀ ਆ ਹਲੇ?
ਹਾਲੇ ਠੰਡ ਕੁਛ ਨਹੀਂ ਪਈ ਹੈਗੀ।
ਪੈਣੀ ਚਾਹੀਦੀ ਆ।
ਠੰਡ ਪੈਣੀ ਚਾਹੀਦੀ ਹੈ। ਯਾਨੀ ਸੂਰਜ ਵੀ ਨਹੀਂ, ਠੰਡ ਵੀ ਪਵੇ। ਫੇਰ ਗੱਲ ਬਣਦੀ ਹੈ। ਕੋਰਾ ਵੀ ਪਵੇ ਸਾਲਾ ਹੁਣ। ਫੇਰ ਕਣਕਾਂ ਖੜਦੀਆਂ, ਕਣਕਾਂ ਖੜ ਗਈਆਂ ਉੱਥੇ ਹੁਣ।
ਰੁਕ ਗਈਆਂ।
ਰੁਕ ਗਈਆਂ ਕਣਕਾਂ, ਕਣਕ ਬਹੁਤ ਟੌਪ ਦੀ ਆ ਬੂਟੇ ਵਾਲੀ। ਕੱਖ ਕੰਡਾ ਨਹੀਂ ਕੋਈ ਵੀ ਹੈਗਾ ਇਹਦੇ, ਮੈਂ ਬਾਥੂ ਭੇਜੀ ਦੀ ਸਪਰੇਅ ਹੋਣੀ ਆ ਬਸ ਇੱਕ। ਹੋਰ ਕੁਛ ਨਹੀਂ ਹੈਗਾ ਇਹਦੇ ਮਾ, ਗੁੱਲੀ ਡੰਡਾ ਦਾ ਡੱਕਾ। ਇੱਕ ਬਾਥੂ ਹੈ, ਇੱਕ ਹੁੰਦੀ ਜਿਹੜੀ ਸਾਲੀ ਕਿਆ ਕਹਿੰਦੇ ਉਹਨੂੰ, ਸੈਂਜੀ ਹੁੰਦੀ ਹੈ, ਚੌੜੇ ਜਿਹੇ ਪੱਤੇ ਵਾਲੀ। ਜਾਂ ਕਿਤੇ ਕਿਤੇ ਪਾਲਕ ਜੀ ਦਾ ਡੱਕਾ ਹੈ।
ਲੱਗਦੀ ਸਾਫ ਹੈ।
ਹੈਂ?
ਲੱਗਦੀ ਸਾਫ ਹੈ।
ਕਿਆ ਚੀਜ਼?
ਕਣਕ।
ਕਣਕ ਗੁੱਲੀ ਡੰਡਾ ਨਹੀਂ ਨਾ ਹੈਗਾ। ਇਹ ਕਹਿ ਰਿਹਾ ਮਿੱਟੀ ਚੱਕੀ ਹੋਈ ਹੈ ਤਾਂ ਸਾਫ ਹੈ। ਆ ਤਿੰਨ ਕਿਆਰਾਂ ਤੇ ਮਿੱਟੀ ਨਹੀਂ ਚੜਾਈ ਉਰੇ। ਉਹ ਤਾਂ ਥੱਲੇ ਕੱਖ ਕਿੱਥੇ ਤੇ ਆਉਣਾ ਉੱਥੇ। ਉਹ ਦੋ ਤਿੰਨ ਕਿਆਰੇ ਛੱਡ ਕੇ ਕਿਤੇ ਕਿਤੇ ਸੈਂਜੀ ਦਾ ਬੂਟਾ, ਪਾਲਕ ਜੀ ਦਾ, ਬਾਥੂ ਦਾ, ਆਏ ਆ।
ਪੁਦੀਨਾ ਪਦੂਨਾ ਲਾਇਆ ਵਾ।
ਧਨੀਆ।
ਉਹ ਧਨੀਆ, ਪੁਦੀਨੇ ਕਿਆ, ਧਨੀਆ, ਮੂਲੀਆਂ ਵੀ ਪਈਆਂ ਹੈ।
ਮੂਲੀ ਖੜੀ ਇੱਕ ਉਹ ਵੱਜਦੀ। ਇੱਧਰਲੇ ਤਾਂ ਪੱਟ ਵੀ ਲੈ ਨਾ।
ਆਹ ਤਾਂ ਪੱਟਦੀ ਹੈ।
ਧਨੀਆ ਵਧੀਆ ਖੜਾ।
ਸਿਲੰਡਰ ਪਿਆ ਉਰੇ, ਬਣਾਈਏ ਕੁਛ, ਚੌਲ ਚੂਲ ਧਰ ਲਈਏ ਅੱਜ।
ਬਣਾ ਲਾ, ਬਣਾ ਲੋ। ਸਮਾਨ ਸਾਰਾ ਪਿਆ ਅੰਦਰ, ਤੇਲ ਪਿਆ ਹੈ, ਹਲਦੀ, ਨੂਣ, ਮਿਰਚ, ਗਠੇ ਵੀ ਪਏ ਆ, ਮੈਂ ਕਹਿੰਦਾ ਅੰਦਰ।
ਫਿਰ ਤਾਂ ਬਣ ਗਈ ਗੱਲ।
ਹੈਂ?
ਫਿਰ ਤਾਂ ਬਣ ਗਈ।
ਹਾਂ।
ਕਿਆ ਖਾਏਗਾ?
ਜਿਹੜਾ ਜੀ ਕਰਦਾ ਤੇਰਾ।
ਆਂਡੇ ਬਣਾ ਲਈਏ?
ਆਂਡੇ ਖਾ ਲਾ, ਜਿਹੜਾ ਜੀ ਕਰਦਾ ਖਾ ਲਾ। ਅੱਜ 10ਵੀਂ ਨਹੀਂ ਹੈਗੀ?
ਜੀ ਤਾਂ ਕੋਈ ਨਹੀਂ ਕਰਦਾ, 10ਵੀਂ ਅੱਜ ਛੱਡ ਪਰ।
ਅੱਜ ਨਹੀਂ ਖਾਣਾ ਕੋਈ, 10ਵੀਂ ਅੱਜ।
ਅੱਜ 10ਵੀਂ ਹੈ, 10ਵੀਂ ਦਾ ਦਿਹਾੜਾ।
ਤੇ ਚੌਲ ਬਣਾਉਣੇ ਹੋਰ।
ਚੌਲ ਬਣਾ ਲਾ।
ਨੂਣ ਵਾਲੇ ਚੌਲ ਧਰ ਲੈਣਾ।
ਹੋਰ ਕਿਆ। ਚੌਲ ਠੀਕ ਹੈ ਤਲੀਆਂ ਹੋਈਆਂ ਚੀਜ਼ਾਂ ਨਾਲੋਂ, ਹੈ ਕਿ ਨਹੀਂ? ਸਲੂਣੇ ਚੌਲ ਬਣਾ ਲਾ, ਵਧੀਆ ਉਹ। ਤਲੀ ਵੀ ਚੀਜ਼ ਸਾਲੀ ਖੰਘ ਕਰਦੀ ਹੈ, ਇਹ ਮੌਸਮ ਆ।
ਜਵੀ ਕਹੀ ਹੋ ਗਈ ਵੱਢਣ ਲੱਗੇ ਨਹੀਂ ਕਹਿੰਦਾ?
ਜਵੀ ਵੱਢਣੇ ਵਾਲੀ ਹੋ ਗਈ।
ਕਿੱਡੀ ਕਿੱਡੀ ਹੋ ਗਈ?
ਇਹ ਐਡੀ ਹੋ ਗਈ ਜਵੀ।
ਡੰਡੇ ਜਿੱਡੀ?
ਹਾਂ, ਐਡੀ ਹੋਈ ਵੀ ਹੈ ਜਿੱਥੇ ਹੁਣ ਆਹ ਡੰਡੇ ਜਿੱਡੀ ਰੱਖ ਲੈ ਤੂੰ। ਡੰਡੇ ਤੇ ਬੜੀ ਹੋਊਗੀ ਮਾੜੀ ਮੋਟੀ। ਅੱਛਾ। ਮੰਨ ਕੇ ਚੱਲ ਵੀ 2 ਫੁੱਟ ਦੀ, 2-2.5 ਫੁੱਟ ਦੀ, 2 ਕੁ ਫੁੱਟ ਦੀ ਹੋ ਗਈ। ਹੁਣ ਬੰਦੇ ਉਰੇ ਵੀ ਮੰਗਦੇ ਆ ਜਵੀ। ਉਰੇ ਵਾਢਾ ਲਵਾ ਕੇ ਅਗਲੇ ਨੇ ਲੇਟ ਖੇਤ ਖਾਲੀ ਕਰਨਾ, ਅਸੀਂ ਬੀਜਣਾ, ਪਪੂਲਰ ਲਾਉਣੇ ਅਸੀਂ।
ਜਿਹੜਾ ਮੰਗਦਾ ਦੇ ਦੇ ਮਾਮਾ ਮਾੜੀ ਮੋਟੀ ਉਹਨੂੰ।
ਮਾੜੀ ਮੋਟੀ ਰੇਟ ਆ, 350 ਰੁਪਏ ਬਿਸਵੇ ਨੂੰ ਦਿੱਤੀ ਕਾਲੇ ਨੇ। 350 ਰੁਪਏ ਬਿਸਵਾ ਕਾਲੇ ਨੇ ਵੇਚੀ ਵੀ ਹੈ, ਚੌਂਤੇ ਵਾਲੇ ਨੇ। ਉੱਥੇ ਯਾਰ ਹੋਰ ਪੰਗਾ, ਜੇ ਵਾਢੇ ਲਵਾਤੇ, ਫੇਰ ਪਤਾ ਨਹੀਂ ਲੱਗਦਾ ਵੀ ਕੌਣ ਵੱਢ ਲੇਗਾ, ਕੌਣ ਨਹੀਂ। ਫੇਰ ਅਗਲਾ ਸਾਡੇ ਕੋਲ ਨੱਠੀ ਜਾਂਦਾ ਯਾਰ, ਤੈਂ ਵੱਢ, ਪਤਾ ਨਹੀਂ ਕੌਣ ਵੱਢ ਲੇਗਾ, ਕੌਣ ਵੱਢ ਲੇਗਾ। ਅਸੀਂ ਕਿਹੜਾ ਰਾਖੀ ਬੈਠੇ ਭਾਈ ਇੱਥੇ, ਹੈ ਕਿ ਨਹੀਂ? ਤਾਂ ਹੀ ਮੈਂ ਵਾਢਾ ਨਹੀਂ ਲਾਉਂਦਾ ਹੈਗਾ। ਆਹ ਪੰਗਾ ਪੈਂਦਾ ਫੇਰ। ਅਗਲਾ ਵੇਲੇ ਕੁ ਵੇਲੇ ਜਾਂਦਾ, ਦੂਏ ਦੇ ਵਾਢੇ ਪਤੇ ਵੱਢ ਕੇ ਮੁੜ ਆਉਂਦਾ। ਮੰਗਦੇ ਤਾਂ ਬਹੁਤ ਹੈ। ਕੱਖ ਨਹੀਂ ਨਾ ਬਰਸੀਨ ਰੋਕ ਤੇ ਠੰਡ ਨੇ। ਹਾਂ। ਠੰਡ ਨੇ ਰੋਕ ਤੇ ਬਰਸੀਨ, ਉੱਥੇ ਹੀ ਰੋਕ ਗਏ ਜਿੱਥੇ ਹੈਗੇ ਤੇ। ਉੱਥੇ ਹੀ ਖੜੀਆਂ ਜਵੀਆਂ ਹੁਣ। ਉੱਥੇ ਹੀ ਖੜਾਤੀਆਂ ਕਣਕਾਂ। ਹੈਂ? ਪੱਪੀ ਮੁੜਿਆ ਆ, ਸੁਨਾਣੇ ਦਾ ਗੇੜਾ ਲਾ ਕੇ ਆਇਆ ਇਹ। ਇਹ ਮੁੜਿਆ ਆ। ਆਪਾਂ ਨੇ ਵੀ ਲਾਉਣੇ ਆ ਗੱਗੇ ਦੋ ਤਿੰਨ ਗੇੜੇ ਯਾਰ।
ਲਾਣੇ ਤੇ?
ਤਾਂ ਹੀ ਗੰਨਾ ਇਹ ਗੇੜ ਚ ਆਊਗਾ, ਹੈ ਕਿ ਨਹੀਂ? ਦੋ ਤਿੰਨ ਗੇੜੇ ਲਾ ਦੇਣੇ। ਦੇਖੀ ਜਾਊਗੀ, ਆਪਣਾ ਬੌਂਡ ਤਾਂ ਫੇਰ ਵੀ ਪੂਰਾ ਹੋ ਜਾਣਾ, ਬਹੁਤ ਗੰਨਾ। ਓ, ਦੇਖੀ ਜਾਊਗੀ, ਨਹੀਂ ਫੇਰ ਕਹੂੰਗੇ ਭਾਈ ਤੁਸੀਂ ਕਿਹੜਾ ਬਹੁਤ ਲਿਆ ਗੰਨਾ ਇੱਥੇ। ਕੱਲ ਤਾਂ ਰਾਤ ਦਾ ਮਾਰਦਾ ਸੀਟੀਆਂ ਹੁਣ। ਪਤਾ ਨਹੀਂ ਸਾਲੇ ਮੈਂ ਲੱਕੜੀ ਜ਼ਿਆਦਾ ਪਾਤੀ ਹੁਣ। ਕਹਿੰਦਾ ਰਾਤ ਦਾ ਖਰੂ ਵੱਢਿਆ ਪਿਆ ਮਿਲ ਨੇ। ਕਹਿੰਦਾ ਲਿਆਓ ਪਰਚੀਆਂ ਫਟਾਫਟ ਜਿਹਨੇ ਦਿੱਤੀਆਂ ਵੀ ਐ।
ਲੈ ਜਾਓ, ਹੋਰ ਕਿਆ ਵਾ।
ਹੈਂ?
ਢੇੜ ਦੋ।
ਪਾਤੇ ਉਹਨੇ ਢੇੜੇ ਰਾਤ ਨੂੰ ਉਹਨੇ।
ਚੱਲ ਗੇੜਾ ਮਾਰ ਕੇ ਜਾਈਂ ਬਾਹਰ ਫਿਰ।
ਹਾਂ?
ਜੀ ਵਾਰ ਗੇੜਾ ਮਾਰ ਕੇ ਜਾ।
ਕਿੱਧਰ?
ਕਣਕ ਦੇਖ ਕੇ ਆਈਏ ਮੇਰੀ ਇੱਕ ਤਾਂ।
ਜਵੀ ਕਿੰਨੀ ਦੇ ਕੇ ਆਉਣਾ?
ਜਵੀ ਕਿੰਨੀ ਚੱਲਦੇ ਆ।
ਚੱਲ ਜਵੀ ਕਿੰਨੀ ਘੁਮਾ ਲਿਆਉਂਦੇ ਤੈਨੂੰ।
ਚੱਲ।
ਲੈ ਭਾਈ, ਜਵੀ ਕਿੰਨੀ ਆ ਗਏ ਹੁਣ। ਅੱਗੇ ਹੋਈ ਵੀ ਹੁਣ ਤਾਂ ਯਾਰ ਵੱਢਣੀ ਜੋਗੀ ਹੈ, ਨਿਸਰਨੀ ਨਹੀਂ ਪਰ ਹਲੇ।
ਨਿਸਰ, ਨਿਸਰ।
ਹੈਂ? ਵੈਸੇ ਹੁਣ ਤਿਆਰ ਹੀ ਹੈ ਇਹਦੀ, 10 ਬਾਰ ਲੋਹੜੀ ਦੇ ਬਾਅਦ ਦੇ
ਹੈ ਤਾਂ ਹੋ ਗਈ, ਵਧੀਆ ਹੋ ਗਈ ਜਵੀ।
ਹਾਂ, ਥੋੜੀ ਟੇਢੀ ਜਿਹੀ ਪਤਾ ਨਹੀਂ ਕਾਹਦੀ ਹੋਈ ਜਾਂਦੀ, ਨਾਲੇ ਸਿੱਧੀ ਹੈ।
ਹਵਾ ਹੁਵਾ ਕਰਕੇ ਹੋ ਗਈ।
ਐਂ ਤਾਂ ਖਾਸੀ ਖਾਸੀ ਹੋਈ ਵੀ ਆ ਯਾਰ।
ਮੰਨ ਕੇ ਚੱਲ ਤੂੰ, ਪੱਟ ਪੱਟ ਹੋ ਗਈ ਉਰੇ ਸਹੀ।
ਖੜੀ ਰਹਿਣ ਦੇ ਹਲੇ, ਜੇ ਨਹੀਂ ਰੇਟ ਹੈਗਾ।
ਨਾ, ਰੇਟ ਤਾਂ ਹੈਗਾ। ਮੈਂ ਮਾੜੀ ਜਿਹੀ ਹੋਰ ਰੋਜ਼ ਹੈਂ?
ਇਹ ਦੂਈ ਵਾਰ ਦੇ ਦੂਗੀ? ਦੂਈ ਵਾਰ?
ਦੂਈ ਵਾਰ ਨਹੀਂ ਲੈਣੀ ਆਪਾਂ ਨੇ।
ਖੜਾ ਲਾ ਫਿਰ।
ਦੂਈ ਵਾਰ ਐ ਨਹੀਂ ਲੈਣੀ ਆਪਾਂ ਨੇ, ਜਿੱਦਣ ਧੁੱਪ ਚਮਕ ਗਈ ਮਾੜੀ ਜੀ, ਗੰਨਾ ਬੀਜ ਕੇ ਬੂਟੇ ਲਾਉਣੇ ਆ। ਗੰਨਾ ਬੀਜ ਕੇ ਬੂਟੇ ਲਾਉਣੇ ਆ, ਬੂਟੇ ਟਾਈਮ ਨਾਲ ਲੱਗੋ, ਦੂਈ ਵਾਰ ਨੂੰ ਤਾਂ ਲੇਟ ਹੋ ਜਾਣੇ ਬਹੁਤ ਫਿਰ।
ਅਬ ਹਾਂ, ਬੂਟੇ ਲਾਉਣ ਹਾਂ, ਫੇਰ ਲੇਟ ਹੋਣਾ।
ਹੈ ਕਿ ਨਹੀਂ? ਆਪਾਂ ਲਾਉਣੇ ਆ ਬੂਟੇ ਇਹਦੇ ਚ। ਐ ਚ ਵੀ ਉਹ ਬੀਜ ਗਏ ਆਪਣੇ ਉੱਥੇ ਵੀ ਗੰਨਾ ਲਾ ਕੇ ਬੂਟੇ ਲਾ ਦੇਣੇ ਬਸ, ਠੀਕ ਨਹੀਂ? ਬਾਕੀ ਆਪਣੇ ਲਾਗ ਤਾਂ ਪੱਟ ਹੋ ਗਏ ਉੱਥੇ ਬੂਟੇ।
10 ਦਿਨ ਤੱਕ ਵਢਾ ਦੀਂ।
ਆਪਣੇ ਨਾਲ ਨਾਲ ਤਾਂ ਪੱਟ ਹੋ ਗਏ, ਸਮਝ ਲਾ। ਆਪਣੇ ਖੇਤ ਰਹਿ ਗਿਆ ਹੁਣ ਉੱਥੇ। 10 ਦਿਨ ਤਾਂ ਬੜਾ ਲਵਾਈ ਚੱਲਦੀ ਆ ਬਾਈ, ਮਾਰੋ ਮਾਰ ਹੁਣ। ਲੱਗੇ ਵੇ ਲੋਕ ਲਾਉਣ, ਮਾਰੋ ਮਾਰ ਲੱਗੇ ਵੇ ਜਿਹਨੇ ਲਾਉਣੇ ਆ। ਆਪਾਂ ਨੇ ਲਾਉਣੇ ਆ, ਹਲੇ ਹੋਰ ਮਾੜੀ ਧੁੱਪ ਚਮਕ ਜਵੇ। ਠੀਕ ਨਹੀਂ ਗੱਲ? ਫੇਰ ਲਾਉਣੇ ਆਪਾਂ ਨੇ।
ਆਹਾਂ।
ਇਹਨੂੰ ਕਿਆ, ਮੈਂ ਕਹਿੰਦਾ ਇਹ ਮੰਨ ਕੇ ਚੱਲ ਤੂੰ, ਵੱਧ ਤੇ ਵੱਧ ਇਹ ਜੇ ਉਹਨੇ 40-50 ਕੁਇੰਟਲ ਵੀ ਮੰਗਾਈ ਜਵੀ, ਛੇ ਕੁ ਟਰੇਲੇ ਹੋਣਗੇ, ਛੇ ਸੱਤ।
ਕਿੰਨੇ ਕੁਇੰਟਲ ਹੋ ਜੂਗੀ?
ਇਹ? ਇਹ ਹੋ ਜੂਗੀ ਕਿੱਲੇ ਦੀ, ਆਪਾਂ ਹੁਣ ਸਿੱਟਦੇ ਆ, ਹੁਣ ਵੀ ਕਿੱਲੇ ਦੀ 60-70 ਕੁਇੰਟਲ ਹੈ ਇਹ।
ਯਾਨੀ ਕਿ ਇਹ ਤੇਰੀ 120 ਕੁਇੰਟਲ ਹੋ ਗਈ।
120 ਕੁਇੰਟਲ ਹੁਣ ਹੋਊਗੀ। ਜੇ ਆਪਾਂ ਨੇ 10 ਦਿਨ ਖੜਾਤੀ, ਫਿਰ ਇਹ 150 ਨੂੰ ਚਲੀ ਜਾਣੀ ਕਿੱਲੇ ਦੀ।
150।
ਫਿਰ ਬਹੁਤ ਵੱਧ ਜਾਂਦੀ ਹੈ। ਹੁਣ ਹੋਣੀ ਹੈ 60-70 ਕੁਇੰਟਲ ਕਿੱਲੇ ਦੀ।
ਉੱਧਰ 70।
ਹੈਂ, ਉਹ ਜਵੀ ਬੀਜਤੀ ਉੱਥੇ ਵੀ।
ਜੰਮਿਆ ਹੀ?
ਹਾਂ, ਹਾਂ, ਜੰਮੇ ਹੀ ਬਹੁਤ ਕੰਮ ਦੀ ਹੈ। ਜਵੀ ਜੰਮੇ ਹੀ ਪੱਤੇ ਕੱਢ ਤੇ ਮੈਂ ਸਾਰੀ। ਆ ਜਾ, ਮੇਰੀ ਉਂਗਲੀ ਫੜ ਕੇ ਰੱਖੀਂ, ਉਹਦੇ ਗੱਡੀ ਆ ਜਾਂਦੀ ਹੈ, ਚੰਗਾ। ਆ ਜਾ, ਮਿੱਤਰ ਆਏ ਸਾਡਾ ਦੋਸਤ ਕੱਲਾ ਹੀ ਅੱਜ ਆਇਆ ਘਰਾਂ। ਤਾਂ ਹੀ ਇਹਨੂੰ ਨਾਲ ਲੈ ਕੇ ਆਉਣਾ ਪਿਆ ਹੁਣ। ਇਹ ਕਰਦਾ ਖਰਾਬ ਫਿਰ। ਜਾਂ ਕੱਲਾ ਘਰ ਆਣਾ ਇਹਦੇ ਨਾਲ ਫਿਰ ਸਾਈਕਲ ਹੀ ਨਹੀਂ ਖੜਨ ਦਿੰਦਾ। ਕੱਲ੍ਹ ਨਾਲੀ 'ਚ ਗਿਰਿਆ। ਹੈਂ, ਪਤਾ ਹੈ? ਨਾਲੀ ਦੇ ਵਿੱਚ ਗਿਰਿਆ ਫਿਰ। ਕੱਪੜੇ ਇੱਕ ਨਾ ਪਾਏ ਵੇ ਐਨ ਵਧੀਆ, ਐਨ ਟੈਨਸ਼ਨ ਹੋ ਕੇ ਗਿਆ ਬਾਹਰ ਨੂੰ।
ਲੇਟ ਬੀਜੀ ਬਹੁਤ ਹੈ ਨਾ।
ਬੜਾ ਬਹੁਤ ਲੇਟ ਬੀਜੀ ਹੈ।
ਬੂਟਾ ਠੀਕ ਖੜਾ ਤੇਰਾ।
ਬੂਟਾ ਵਧੀਆ ਚੱਲਿਆ ਪਿਆ। ਬੂਟਾ ਸਾਰੀ ਵਧੀਆ ਚੱਲਿਆ ਪਿਆ ਇਹ। ਗੰਨਾ ਤਾਂ ਆਹ ਮੁੰਡੇ ਮੈਂ ਲਾਏ ਤੇ। ਠੀਕ ਨਹੀਂ? ਇਹ ਗੰਨਾ ਫੁੱਟਣਾ ਤੇ ਤਾਂ ਵਾਹੁਣਾ ਪੈ ਗਿਆ ਹੈ, ਬੀਜਣੇ ਦਾ ਗੰਨਾ ਇਹ। ਇਹਨੂੰ 38 ਨੂੰ ਪੈ ਗਈ ਬਿਮਾਰੀ। ਨਹੀਂ ਇਹਦੇ ਮੈਂ ਬੂਟੇ ਲੱਗ ਜਾਣੇ ਤੇ ਫਿਰ ਇਹ। ਜਿਹੜਾ ਬੂਟਾ ਇਹਦੇ ਮੈਂ ਲਾਇਆ, 38 ਬੂਟੇ ਮੈਂ ਲੱਗ ਜਾਣੇ ਤੇ ਖਾਲੀ ਹੋ ਗਿਆ ਤਾ ਬੂਟਾ ਜਦ ਬੂਟੇ ਲਾਏ ਆ। ਨਹੀਂ ਬੂਟਾ ਇਹ ਵੀ ਇਹੋ ਜਿਹਾ ਹੋਣਾ ਤਾਂ, ਫਿਰ ਗੰਨੇ ਕਰਕੇ ਵਾਹੁਣਾ ਪੈ ਗਿਆ। ਗੰਨਾ ਬਿਮਾਰੀ ਪਈ ਗੰਨੇ ਨੂੰ, ਉਹਦਾ ਚੱਕਰ ਪਿਆ। ਗੰਨਾ ਐਂ ਤਾਂ ਜੇ ਰੱਖ ਲੈਂਦੇ ਹੋ ਜਾਣੀ ਸੀ, ਪੰਜ ਸੱਤ ਪਰਚੀਆਂ ਤਾਂ ਹੋ ਜਾਣੀ ਸੀ। ਪਪੂਲਰ ਇਹੋ ਜਿਹਾ ਹੋ ਜਾਣਾ ਤਾਂ। ਆ ਵੀ ਤਾਂ 38
ਗੰਨਾ ਨਹੀਂ ਲਾਉਣਾ ਉਰੇ, ਗੰਨਾ ਬਿਮਾਰੀ ਬਣੀ।
ਉਹ ਆ ਵੀ ਤਾਂ 38 ਦਾ ਗੱਗੇ। ਚਾਹੇ ਕੁਛ ਵੀ ਹੈ, ਚਾਹੇ ਉਹ ਬੂਟਾ ਵੀ ਹੁਣ ਦੇਖ ਲੈ ਕਿੱਥੇ ਜਾ ਰਿਹਾ। ਇੱਕ ਸਾਲ ਪਿੱਛੇ ਪੈ ਗਿਆ।
ਤੇ ਇਹ ਉਹ ਹੈ। ਹੋਰ ਨਹੀਂ ਹੈਗੇ ਪੁੱਤ ਹੁਣ।
ਜਵੀ ਵੀ ਹੋ ਗਈ।
ਜਵੀ ਹੋ ਗਈ ਬਥੇਰੀ, ਜਵੀ ਬਥੇਰੀ ਹੋ ਜਾਣੀ। ਜਵੀ ਦਾ ਬੈਣਾ ਬਹੁਤ ਖਰਾਬ ਕਰਦੇ ਆ, ਨਦੀ ਤੇ ਆਉਂਦੀ ਆ। ਆਹ ਪੈੜਾਂ ਉਹਨਾਂ ਦੀਆਂ ਹੀ ਆ, ਆਹ ਲੀਹਾਂ ਉਹਨਾਂ ਨੇ ਹੀ ਬਣਾਈਆਂ ਹੋਈਆਂ ਆ। ਹੁਣ ਮੈਂ ਥੈਲੇ ਤਾਂ ਹੀ ਲਾਏ ਆ ਉਰੇ ਆਹ। ਹੁਣ ਨਹੀਂ ਆਈਆਂ ਉਦਣ ਦੀਆਂ। ਨਹੀਂ, ਇਹਨੂੰ ਤਾਂ ਸਾਰੀ ਗੱਲ ਨਹੀਂ ਸੀ, ਗੰਨੇ ਨੂੰ ਜਾਂਦੀਆਂ ਸਿੱਧੀਆਂ ਇਹ। ਕਿਆ ਏ? ਉੱਧਰ ਚੱਲ, ਇੱਧਰ ਖੜ, ਸੜਕ ਤੇ।
ਇਹ ਨਹੀਂ ਹਟਦਾ।
ਇਹ ਕਿੱਥੇ ਹਟ ਜੂਗਾ? ਵੀਰੇ ਦੇਖਦੇ, 14 ਤਰੀਕ ਦੇ ਬਾਅਦ ਲਾ ਦੇਣਾ ਵਾਢਾ ਬਾਈ ਨੂੰ।
ਲਾ ਦੇ, ਹਾਂ।
ਹੋਰ ਕਿਆ, ਨਿਬੇੜੀਏ ਕੰਮ ਗੈਲ ਦੀ ਗੱਲ ਏ। ਠੀਕ ਨਹੀਂ ਗੱਲ? ਫਿਰ ਰੇਹ ਰੂ ਪਾਉਣੇ ਨੂੰ ਪਪੂਲਰਾਂ ਨੂੰ, ਇਹਨੂੰ ਖੇਤ ਮਾ ਰੇਹ ਵੀ ਪਾਉਣਾ। ਰੇਹ ਪਾ ਕੇ ਬਾਹਰਾਂ ਸਵਾਰਨਾ ਵੀ ਆ, ਫਿਰ ਬੀਜ ਦੇਣਾ, ਫਿਰ ਬੂਟੇ ਵੀ ਲਾਉਣੇ ਆ। ਗੈਲੇ ਚੱਲੀ ਜਾਣਾ ਕੰਮ, ਗੈਲੇ ਜੰਨਾ ਸਟਾਈ ਗੱਲੇ ਉਹ। ਪਰਚੀ ਹੋਰ ਆਈ ਵੀ ਹੁਣ 14 ਤਰੀਕ ਦੀ ਇੱਕ। ਦੇਖਦੇ ਆ ਹੁਣ 150 ਕੁਇੰਟਲ ਵਾਲੀ ਲੱਦ ਲੈਣੀ, ਠੀਕ ਹੈ।
ਗੰਨਾ ਉੱਥੇ ਹੀ ਇਕੱਲਾ ਝੱਲੀਆਂ ਰਹਿ ਗਿਆ ਬਸ। ਇੱਧਰ ਵੀ ਖੜਾ।
ਆਹ ਨਹੀਂ ਖੜੇ 4 ਕਿੱਲੇ।
ਬਹੁਤ ਖੜਾ ਹੱਲਾ।
ਗੰਨਾ ਇਹਦਾ ਬਹੁਤ ਖੜਾ ਜਾਂ ਗੰਨਾ ਲੱਗਿਆ ਕਿਹੜਾ ਆਪਣਾ ਜਾਂ ਗੰਨਾ? ਹੋ। ਮੰਨ ਕੇ ਚੱਲ ਤੂੰ ਗੰਨੇ ਦੀਆਂ ਪਰਚੀਆਂ ਜਾਂ ਆਪਣੇ ਗਈਆਂ ਕਿਹੜੀਆਂ ਜਾਂ ਪੰਜ ਸੱਤ ਗਈਆਂ। ਬਾਕੀ ਤਾਂ ਖੜੀਆਂ ਹੀ ਆ 30 ਮਤੇ।
2-3 ਮਹੀਨੇ ਚੱਲੂ ਕੰਮ।
ਇਹ ਤਾਂ ਜਦ ਮਿਲ ਨਹੀਂ ਖੜਾ, ਜਦ ਚੱਲਣਾ ਕੰਮ। ਕੱਢ ਕੇ ਐਨ। ਕੱਢ ਕੇ ਚੱਲੂ।
ਚੱਲ ਚੱਲੀਏ।
ਚੱਲ ਦੇਖੀਏ ਕਣਕ ਤੇਰੀ ਕਿੱਕਣਾ ਉੱਧਰ।
ਦੇਖਦੇ ਉਹ ਵੀ। ਗੇਮ ਦੇ ਚੱਕਰਾਂ 'ਚ ਪਿਆ ਵਾ।
ਉਹ ਬੱਲਾ, ਬੱਲਾ, ਬੱਲਾ। ਆ ਲੈ। ਆ ਗਏ ਧੰਦੇ ਦੇ ਖੇਤ ਇੱਧਰ। ਆ ਧੰਦੇ ਵਾਲੇ ਖੇਤ ਆ ਗਏ। ਪਤਾ ਹੈ? ਹਾਂ। ਪਤਾ ਇਹਨੂੰ? ਹੈਂ?
ਨਾ।
ਬਸ ਫਿਰ ਧੰਦੇ ਦੇ ਆ। ਐ ਬੂਟਾ ਬੁਲਾਤਾ ਤਾਂ 6 ਲੱਖ ਉਹਨੇ ਕਹਿੰਦਾ। ਆਹ।
ਬੂਟਾ ਦੇਖ ਜੀ।
ਤੇ ਭਾਈ ਦੇਖ ਤਾਂ ਕਿ ਜੋ ਪਏ।
ਤੀਏ ਸਾਲ ਚ ਬੂਟਾ ਦੇਖ।
ਤੀਏ ਸਾਲ ਚ ਹੈ। ਆ ਚੌਥਾ ਹੁਣ ਲੱਗਣਾ ਇਹਨਾਂ ਨੂੰ, ਹੈ ਨਾ?
ਬੂਟਾ ਲੈ।
ਚੌਥਾ ਲੱਗਣਾ ਹੈ। ਹਾਂ। ਤੇ ਇਹ ਤਾਂ ਕਹੀ ਜੋ ਪਏ ਆ। ਧੰਦੇ ਬਣੀ ਗਰੋਥ ਕਰੀ ਇਹਨਾਂ ਨੇ।
ਪਟਾ ਦੇਣੇ ਬਾ ਸਾਲ।
ਅਗਲੇ ਸਾਲ ਪਟਾ ਦੇ, ਅਗਲੇ ਬਰਸਾਤ ਚ। ਜੇ ਬਰਸਾਤ ਮਾ ਲੋਟ ਆ ਕੇ ਨਾ ਇਹ ਬਾਈ।
ਆ ਹੁਣ ਬਰਸਾਤ ਚ ਪਟਾ ਦੇਣੇ, ਕੱਢ ਦੇਣਾ।
ਹਾਂ, ਜੇ ਰੇਟ ਹੋਇਆ, ਕੱਢ ਦੇਵੇ। ਬਸ।
ਦਾਦੂ।
ਠੀਕ ਆ, ਬੂਟਾ ਵਧੀਆ ਚੱਲਿਆ ਪਿਆ।
ਬਹੁਤ ਵਧੀਆ।
ਉਹਦੇ ਬਾਅਦ ਧਾਨ ਲਾ, ਨਾਲੇ ਧਾਨ ਨਾਲ ਗੰਨਾ ਲਾ, ਗੰਨੇ ਮਾ ਫਿਰ ਬੂਟੇ ਲਾ ਦੇ। ਠੀਕ ਨਹੀਂ ਗੱਲ?
ਦਾਦੂ।
ਹਾਂ।
ਤੈਨੂੰ ਪਤਾ ਹੈ, ਮੇਰਾ ਸਿਮਰਨ ਭਾਈ 2 ਸਾਲ ਦਾ ਹੈ।
ਆਹੋ, ਠੀਕ ਹੈ।
ਕਣਕ ਦੇਖ ਤਾਂ।
ਕਣਕ ਟੌਪ ਦੀ ਹੈ ਬਈ। ਕਣਕ ਇਹਦੇ ਪਤਾ ਨਹੀਂ ਸਪਰੇਅ ਕਰੀ ਕਰਕੇ ਕੋਈ ਵੀ ਉਹਨੇ।
ਬੂਟੇ ਵਾਲੀ। ਤੂੰ ਐਂ ਦੇਖ ਲੈ, ਜਿਹੜੀ ਮਸ਼ੀਨ ਵਾਲੀ ਕਣਕ ਆ, ਜਿਹੜੀ ਉਹ ਬੀਜੀ ਆਪਾਂ ਨੇ ਰੜੇ 'ਚ, ਉਹ ਲੱਗਦੀ ਮੈਨੂੰ ਹੇਠਾਂ ਦਬੀ ਹੋਈ ਹੈ, ਉਹ ਜ਼ਿਆਦਾ ਬੜੀ ਹੈ।
ਹਾਂ। ਆ ਛਿੱਟਾ ਹੈ।
ਹੈਂ?
ਦੇਖ ਲੈ ਛਿੱਟਾ।
ਆ ਦਿਖਾ ਕੇ ਕੋਲ ਜਾ ਕੇ ਜਾ। ਮੈਨੂੰ ਲੱਗਦਾ ਵੀ ਉਹ ਥੋੜੀ ਜਿਹੀ ਹੋਈ ਵੀ ਆ, ਦਬੀ ਹੋਈ ਲੱਗਦੀ ਆ।
ਛਿੱਟੇ ਦੀ ਆ ਨਾਲੇ, ਦੇਖ ਲੈ।
ਛਿੱਟੇ ਵਾਲੇ ਕਿੰਨਾ ਨਿਕਲੀ ਕਿੱਦਾਂ?
ਹੈਂ?
ਹੋਰ ਕਿਆ? ਉਹ ਥੋੜੀ ਜਿਹੀ ਡਾਊਨ ਲੱਗਦੀ ਹਲੇ ਮੈਨੂੰ। ਹੈਂ?
ਰੇਹ ਮੰਗਦੀ, ਪਤਾ ਨਹੀਂ ਛੱਡਿਆ ਨਹੀਂ। ਕੱਖ ਤਾਂ ਹੈ ਨਹੀਂ।
ਸਪਰੇਅ ਕਰੀ ਤੀ ਜੀ, ਕੱਖ ਕੁੱਖ ਨਹੀਂ ਹੈਗਾ।
ਕੱਖ ਨਹੀਂ ਹੈਗਾ ਜਮਾਂ ਹੀ।
ਨਾ ਕੱਖ ਨਾ ਗੁੱਲੀ ਡੰਡਾ। ਇਹ ਚ ਸਪਰੇਅ ਕਰੀ ਦੇ ਕਿੱਦੀ ਹੁਣ।
ਉਹ ਦੇਖ, ਦਬੀ ਵੀ ਕਣਕ।
ਹਾਂ। ਲੈ ਉਹ ਦੇਖ ਲੈ, ਮਸ਼ੀਨ ਵਾਲੀ ਆ, ਦੂਜੀ ਛਿੱਟੇ ਵਾਲੀ। ਇਹ ਸਾਲੀ ਉਹਦੇ ਉੱਪਰ ਹੈ।
ਤੇਰੇ ਬਾਲਾਂ ਵਾਂਗੂ ਖੜੀ ਹੈ।
ਹੈਂ?
ਤੇਰੇ ਬਾਲਾਂ ਵਾਂਗੂ ਖੜੀ ਹੈ, ਨਾਲੇ ਹੈ ਵੀ ਉਹਨਾਂ ਤੋਂ ਤਕੜੀ ਆ।
ਤਕੜੀ ਆ ਉਹਦੇ ਨਾਲ ਤਾਂ।
ਉਹ ਉੱਥੇ ਪਤਾ ਨਹੀਂ ਕਿਆ ਚੱਕਰ ਹੈ ਇਹਦਾ।
ਲੈ ਕਿਆ ਸਮਝੂਗਾ ਤੂੰ ਹੁਣ ਹੈ ਬਈ?
ਹੈਂ? ਨਾਲੇ ਸਾਫ ਖੇਤ ਆ। ਨਾ ਪਰਾਲੀ ਸਾਰੀ ਚਕਾਤੀ ਤੀ।
ਇਹਦੇ ਪਿੱਛੇ ਉੱਪਰ ਹੈ ਬਾਈ।
ਹੈਂ? ਦੇਖ ਤਾਂ
ਇਹ ਰੁਪਈਆ ਏ, ਇਹ 60 ਪੈਸੇ ਹੈ। ਇਹ ਰੁਪਈਆ ਏ, ਇਹ 60 ਪੈਸੇ ਹੈ। ਹੁਣ ਹਿਸਾਬ ਲਾ ਲੈ, ਇੰਨਾ ਫਰਕ। ਨਾਲੇ ਪਹਿਲਾਂ ਬੀਜੀ ਮੈਂ ਕਹਿੰਦਾ ਹੈ ਨਾ।
ਹਾਂ ਲੈ, ਬਹੁਤ ਪਹਿਲਾਂ ਬੀਜੀ ਵੀ ਆ।
ਫੇਰ?
ਇਹ ਕਣਕ ਨਿਕਲ ਆਈ ਦੀ ਆ ਬੀਜੀ ਵਾਲੀ।
ਹਾਂ।
ਲੈ, ਆਹ ਦੇਖ ਲੈ, ਆਹ ਦੇਖ ਲੈ।
ਕੱਦ ਕਾਠ।
ਦੇਖ ਫਰਕ।
ਕੱਦ ਕਾਠ ਦੇਖ ਤੂੰ ਇਹਦਾ ਕਣਕ ਦਾ।
ਆਹ ਤਾਂ ਦਬੀ ਵੀ ਆ। ਜਾਂ ਬੀਜ ਦਾ ਨਾ ਫਰਕ ਹੋਵੇ। ਆਹ ਦੇਖ, ਆਹ ਕੀ ਦਬਿਆ, ਜਾਂ ਪਾਣੀ ਪੂਣੀ, ਪਾਣੀ ਜਿਹਾ ਲੱਗ ਗਿਆ।
ਫਰਕ ਹੈਗਾ ਸਪਰੇਅ ਦਾ, ਜਿਹੜੀ ਅੱਗੇ ਪਹਿਲਾਂ ਕਰੀ ਆਪਾਂ ਨੇ ਸੁੱਕੇ ਮਾ, ਉਹਦਾ ਫਰਕ ਬਹੁਤ ਹੈ।
ਉਹ ਤਾਂ ਨਹੀਂ ਹੈਗੀ।
ਹੈਂ?
ਖਪਤਵਾਰ ਕੋਈ ਨਹੀਂ ਵਿੱਚ ਇਹਦੇ।
ਹਾਂ, ਇਹਦਾ ਫਰਕ ਹੈ। ਇਹਦੇ ਪਰ ਵੀ ਕਰਦੀ ਸੁੱਕੇ ਮਾ ਕਿ ਨਹੀਂ? ਇਹਦੇ ਪਰ ਤਾਂ ਲੋੜ ਨਹੀਂ ਤੇ ਗੰਨੇ ਵਾਲਾ।
ਪਰ ਇਹ ਪਰ ਵੀ ਨਹੀਂ ਕਰੀ ਸਪਰੇਅ ਤਾਂ ਯਾਰ ਆਪਾਂ।
ਹਾਂ, ਇਹ ਬਰਸੀਨ ਵਾਲਾ ਤਾਂ ਖੇਤ।
ਇਹ ਤਾਂ ਬਰਸੀਨ ਆਪਾਂ ਉਰੇ ਤਾਂ ਸਪਰੇਅ ਨਹੀਂ ਕਰੀ। ਉਰੇ ਸਪਰੇਅ ਨਹੀਂ ਕਰੀ ਆਪਾਂ ਨੇ।
ਹਾਂ।
ਆਪਾਂ ਸਪਰੇਅ ਉਹ ਪਰਲੇ ਕਿਲੇ ਮਾ ਕਰੀ ਆ।
ਬਸ, ਬਸ। ਆਹ ਬਰਸੀਨ ਵਾਲਾ ਖੇਤ ਆ ਗਏ ਤੇ ਆਹ ਤੇਰਾ ਉਹਦੇ ਵਾਲਾ ਤਾਂ।
ਬਾਜਰੇ ਵਾਲਾ ਦਾ, ਬੂਟੇ ਵਾਲਾ। ਆਹ ਏਰੀਆ ਮਾ ਸਪਰੇਅ ਨਹੀਂ ਕਰੀ ਆਪਾਂ ਨੇ। ਉਹ ਪਰਲੇ ਮਾ ਕਰੀ ਤੀ ਕੋਈ ਪਰਲੇ ਚ।
ਉੱਥੇ ਹੀ ਕਰੀ ਆ। ਉੱਥੇ ਕਿੱਕਣਾ ਕਣਕ ਉੱਥੇ ਵਧੀਆ ਨਾ?
ਉੱਥੇ ਵਧੀਆ। ਉੱਥੇ ਠੀਕ ਆ।
ਠੀਕ ਆ।
ਛਿੱਟੇ ਵਾਲਾ ਕੰਮ ਵਧੀਆ ਮੈਂ ਕਹਿੰਦਾ ਯਾਰ।
ਕਣਕਾਂ ਸਭ ਦੀਆਂ ਵਧੀਆ। ਹੈਂ? ਛਿੱਟਾ ਤਾਂ ਸਭ ਤੇ ਲੋਟ ਆ ਬਾਈ।
ਦੇਖ ਸੀ ਕਿੱਦਾਂ ਖੜਾ।
ਹੋਰ। ਬਹੁਤ ਟੌਪ ਦਾ ਖੜਾ ਛਿੱਟਾ ਤਾਂ।
ਇਹਨਾਂ ਰੜੇ ਨਾਲ ਵੱਧ ਝਾੜ ਦਊਗੀ ਮੈਂ ਛਿੱਟੇ ਵਾਲੀ।
ਛਿੱਟੇ ਤੇ ਇਹਦਾ ਤੈਨੂੰ ਮੈਂ ਦੱਸ ਦਿੰਦਾ, ਬਜ਼ੁਰਗ ਵੀ ਕਹੇ ਕਰਦੇ ਤੇ ਪਹਿਲਾਂ। ਹਾਂ। ਕਹਿੰਦੇ ਮਸ਼ੀਨ ਵਾਲੀ ਕਣਕ ਔਰ ਛਿੱਟੇ ਵਾਲੀ ਕਣਕ, 2-2.5 ਕੁਇੰਟਲ ਦਾ ਫਰਕ ਰਹਿੰਦਾ ਕਿੱਲੇ ਦਾ। ਇਹ ਵੱਧ ਨਿਕਲਦੀ
ਛਿੱਟੇ ਹੀ ਬੀਜੇ ਫਿਰ।
ਛਿੱਟਾ ਤੇ ਹੁਣ ਛਿੱਟਾ ਆਏ ਆਪਾਂ ਨੂੰ ਸਾਲਾ ਸੁਪਰ ਪਰਾਲੀ ਅੱਗੇ ਅਗਲਾ ਪਰਾਲੀ ਫੂਕ ਦਿੰਦਾ, ਹੁਣ ਪਰਾਲੀ ਨਹੀਂ ਨਾ ਫੂਕਦੇ, ਉਹਦੇ ਕਰਕੇ ਆਪਾਂ ਨੂੰ ਸੁਪਰ ਸੀਡਰ ਲੈਣੇ ਪੈ, ਬੀਜੇ ਪਾ ਕੇ ਬੀਜ ਦੋ।
ਪਰਾਲੀ ਕਰਕੇ ਪੰਗਾ।
ਇਹਦਾ ਹੀ ਪੰਗਾ, ਹੋਰ ਕੋਈ ਪੰਗਾ ਨਹੀਂ ਹੈਗਾ।
ਘਰ ਨੂੰ ਢੋਈਏ, ਕਿੰਨੀ ਢੋ ਲਈ ਘਰ ਨੂੰ ਵੀ ਯਾਰ, ਇੰਨੀ ਜਗ੍ਹਾ ਵੀ ਨਹੀਂ ਘਰਾਂ, ਕਿੱਥੇ ਰੱਖੂਗੇ?
ਹੋਰ।
ਫਸਲ ਰੱਖੀਏ, ਪਰਾਲੀ ਰੱਖੀਏ, ਕਿਆ ਰੱਖੀਏ?
ਇੱਕ ਤੈਨੂੰ ਮੈਂ ਤਜਰਬਾ ਹੋਰ ਦਿਖਾਊਂਗਾ ਮੰਡ ਮਾ ਜਿੱਦਣ ਹੁਣ ਗਏ। ਹੁਣ ਤਾਂ ਕੱਲ ਤਾਂ ਮੇਰੇ ਖਿਆਲ ਨਹੀਂ ਰਿਹਾ।
ਹਾਂ।
ਵਿੱਚ ਸਾਰੀ ਉਹ ਪਰਾਲੀ ਵਿੱਚ ਵਾਹੀ ਹੈ।
ਹਾਂ।
ਪਰ ਛਿੱਟਾ ਦੇ ਦਿੱਤਾ ਪਹਿਲਾਂ ਇੱਕਣਾ ਹੀ ਕਣਕ ਦਾ, ਪਰਾਲੀ ਖਿੰਡੀ ਵੀ ਉਸ SMS ਲਵਾਇਆ ਹੋਇਆ ਤਾ। SMS machine ਨੂੰ।
ਹਾਂ, ਹਾਂ।
ਮਸ਼ੀਨ ਮਾ ਬੀਜ ਨਹੀਂ ਪਾਇਆ ਉਹਨਾਂ ਨੇ।
ਹਾਂ।
ਖੇਤ ਤਾਂ ਨਰਮ, ਛਿੱਟਾ ਦੇ ਦਿੱਤਾ ਉਹਨਾਂ ਨੇ।
ਅੱਛਾ।
ਵੀ ਸਾਲੇ ਇਹਦੇ ਤਵੀਆਂ ਬੰਦ ਨਾ ਹੋਈ ਜਾਣ, ਗਾਰਾ ਫਸ ਜਾਂਦਾ। ਜਿਹੜੀ ਤਵੀ ਚੱਲਦੀ ਪਿੱਛੇ ਸੁਪਰ ਸੀਡਰ ਦੀ।
ਹਾਂ।
ਛਿੱਟਾ ਦੇ ਕੇ ਮੈਨੂੰ ਕਹਿੰਦੇ, "ਬਾਈ ਕਿਆ ਕਰੀਏ?" ਮੈਂ ਕਿਹਾ, "ਤੂੰ ਛਿੱਟਾ ਦੇ ਕੇ ਸਾਲੀ ਨੂੰ ਵਾਹ ਦੇ।"
ਹਾਂ।
ਇੱਕਣਾ ਹੀ। ਕਣਕ ਦੇਖੀ ਬਾਈ ਕਿਆ ਟੌਪ ਦੀ ਖੜੀ ਹੈ।
ਵਧੀਆ।
ਅੱਛਾ, ਸੁਪਰ ਸੀਡਰ ਵਾਲੀ ਤੈਨੂੰ ਦਊਂਗਾ, ਫਾਂਟਾਂ ਰਹੀਆਂ ਵੀ, ਉਹਦੀ ਮੈਨੂੰ ਦਿਖਾਈ ਵੀ ਕਿਆ ਰਿਹਾ ਬਾਈ ਦਾ। ਇੰਨੀ ਲੋਟ ਆਈ ਸੁਪਰ ਸੀਡਰ ਵਾਲੀ, ਦੇਖ ਲੈ, ਛਿੱਟੇ ਵਾਲੀ ਉਹ। ਇੱਕਣੀ ਸੁਪਰ ਸੀਡਰ ਘੁਮਾਤਾ ਬਸ ਉੱਪਰ ਇੱਕ ਵਾਰੀ, ਉਹ ਵੀ ਲੋਟ ਹੈ ਕੰਮ।
9 ਲੱਖ ਰੁਪਏ ਕਿਹਾ ਤਾ ਮੈਂ ਤਾਂ। ਮੈਂ ਕਿਹਾ ਜੇ ਜੇ ਹੁਣ ਦਿੰਨੇ 9 ਲੱਖ ਤਾਂ ਹੁਣ ਹੀ ਪੱਟ ਲੈ ਜੋ।
ਬੂਟਿਆਂ ਦਾ? ਹਾਂ।
ਹੁਣ ਹੀ ਪੱਟ ਲੈ, ਮੈਂ 9 ਲੱਖ ਦਿੰਨੇ, ਮੈਂ ਕਿਹਾ ਜੀ। ਦੇਖ ਲੈ ਹੁਣ ਤੂੰ ਬਈ ਇੱਕ ਸਾਲ ਹੋਰ ਆ, ਫਿਰ ਵੇਚਣੇ ਆਪਾਂ ਨੇ 12 ਦੇ ਉੱਪਰ ਇਹ। ਜੇ ਸਾਲ ਖੜ ਗਏ, ਸਾਲ ਮਾ ਗਰੋਥ ਬਹੁਤ ਹੋਣੀ ਆ।
ਚਲੀ ਜਾਣਾ, ਚਲੀ ਜਾਣਾ।
ਜੇ ਬਰਸਾਤ ਲੱਗ ਗਈ, ਗਰੋਥ ਬਹੁਤ ਹੋਣੀ, ਇਹ ਤਾਂ ਪਹਿਲੀ ਨਹੀਂ ਮਾਨ ਹੈਗੀ।
ਇੱਥੋਂ ਤਾਂ ਬਾਈ ਬਰਸਾਤ ਹੀ ਨਹੀਂ ਲੱਗੀ।
ਐਸਾ ਹਾਂ, ਆਪਾਂ ਹੀ
ਇੱਥੋਂ ਬਰਸਾਤ ਕਿਹੜੀ ਪਈ ਹੈ? ਜੇ ਕਿਤੇ ਬਰਸਾਤ ਪੈਂਦੀ, ਬੂਟਾ ਦੇਖੀ ਤਾਂ
ਫਿਰ ਤਾਂ ਬੂਟਾ ਇਹ ਵੀ ਤੇਰਾ 9 ਦੇ ਉੱਪਰ ਚਲੇ ਗਿਆ ਤਾਂ।
ਹਾਂ।
ਬਰਸਾਤ ਨਹੀਂ ਨਾ ਪਈ ਆ।
ਬਰਸਾਤ, ਬੂਟਾ ਬਰਸਾਤ ਮਾ ਚੱਲਦਾ ਸਭ ਤੋਂ ਵੱਧ। ਤੇ ਖਿੱਚਦਾ ਪਾਣੀ ਇਹ, ਇੱਥੋਂ ਤਾਂ ਪਾਣੀ ਲਾਉਂਦੇ ਰਹੇ ਬਰਸਾਤ ਮਾ ਵੀ।
ਆਹ ਦੇਖ ਬੂਟੇ ਕਿਹੇ ਜਿਹੇ ਯਾਰ, ਲੈ। ਹਾਂ। ਦੇਖ ਤਾਂ ਆਹ ਬੂਟਾ ਲੈ।
ਬਹੁਤ ਨਰੋਏ ਬੂਟੇ ਆ।
ਕੱਲਾ ਕੱਲਾ ਬੂਟਾ ਚੈੱਕ ਕਰ ਲੈ।
ਫਿਰ ਆਏਂ ਨਹੀਂ ਬੂਟਾ ਮਾੜਾ ਚੰਗਾ।
ਮਾੜਾ ਕੋਈ ਨਹੀਂ, ਸਿੱਧਾ ਸਾਫ ਬੂਟਾ, ਸਿਰ ਤੱਕ ਨਾ ਲਹਿਣ ਆ ਬੂਟੇ ਦੀ। ਹਾਂ। ਐਂ ਨਹੀਂ ਹੈਗਾ ਵੀ ਵਿੰਗਾ ਬੂਟਾ। ਸਿੱਧੀ ਜਾ ਕੇ ਇਹਦੀ ਤਲਾਈ ਹੋਣੀ ਆ।
ਇਹ 20 ਫੁੱਟ ਪਰ ਰੱਖਿਆ ਤਾ ਕਿ 18 ਪਰ ਤਾਂ?
18 ਇੰਨੇ ਕੁ ਭਰੇ ਆ।
ਮਾਰ ਕੇ ਤਾਂ ਲੈਣਾ ਅਸੀਂ ਉਹ ਤੇ।
ਨਾ, 18 ਕੁ ਭਰੇ ਆ।
18 ਕੁ ਭਰੇ ਆ ਮੈਂ ਕਹਿੰਦਾ।
ਇੰਨੇ ਕੁ ਭਰੇ ਆ। ਦੋ ਗੇੜੇ ਤੇ।
ਹੈਂ? ਠੀਕ ਹੈ, ਇੰਨੀ ਦੂਰ ਯਾਰ। ਬੂਟੇ ਤੇ ਬੂਟਾ ਹੈਗਾ ਤਾਂ 6 ਫੁੱਟ।
7 ਫੁੱਟ ਦੇ ਦੋ ਗੇੜੇ ਹੀ ਆ।
ਹਾਂ।
ਉਹੀ ਹਾਂ, ਫਿਰ ਉਹੀ ਆ, ਉਹਨਾਂ ਕੇ ਆ।
7 ਫੁੱਟ ਦੇ ਦੋ ਗੇੜੇ ਆ। ਦੋ ਵੀ ਨਹੀਂ ਹੋਣਾ, ਦੂਏ ਚੜ੍ਹ ਕੇ ਚੱਲਣਾ ਹੈ।
ਨਹੀਂ, ਦੋ ਆ ਜਾਂਦੇ, ਪੂਰੇ ਆ ਜਾਂਦੇ ਆ। ਮਤਲਬ ਇੱਧਰ ਨੂੰ ਚੜਾ।
ਲਾਗ ਤੇ ਛੱਡਣਾ ਪੈਂਦਾ ਫੁੱਟ ਖੰਡ।
ਹਾਂ, ਉਹ ਛੱਡਿਆ ਬਹੁਤਾ ਫਿਰ।
ਉਹੀ ਤਾਂ ਕਹਿੰਦਾ ਮੈਂ, ਛੱਡਣਾ ਵੀ ਤਾਂ ਪੈਣਾ ਉਹਦੇ।
ਹਾਂ, ਉਹ ਛੱਡਿਆ ਹੋਇਆ ਮੰਨ ਲਾ। ਹਾਂ। ਜਾਂ 2 ਫੁੱਟ ਸਾਤੋਂ 14, 2 ਫੁੱਟ ਛੱਡੀ ਆਲੇ ਦੁਆਲੇ ਤੇ।
ਦੋ ਗੇੜ ਆਉਂਦੇ ਆ ਇਹਦੇ ਚ, ਰੂਟਾਵੀਟਰ ਦੇ 9 ਫੁੱਟ
ਦੋ ਹੀ ਆਉਣੇ ਆ, ਮੈਂ ਮੋਟਾ ਝਾੜ ਕੇ ਲਾ ਉੱਪਰ।
9 ਫੁੱਟਾ ਵੀ 10 ਫੁੱਟ ਕਵਰ ਕਰਦਾ ਯਾਰ। ਜਿਹੜਾ 9 ਫੁੱਟਾ ਨਾ, ਮੰਨ ਕੇ ਚੱਲ ਰੂਟਾਵੀਟਰ ਆਪਣਾ 9 ਫੁੱਟ ਹੈ, ਜਿਹੜੀ ਤਵੀ ਹੈ 6-6 ਇੰਚ ਬਾਹਰ ਨੂੰ ਦੋਹੇ ਹੋ ਗਈਆਂ। ਉਹ 9 ਫੁੱਟ ਕਵਰ, 10 ਫੁੱਟ ਕਵਰ ਕਰਦੀਆਂ, 10 ਫੁੱਟ ਦੀ ਫਾਂਟ ਲਿਆਂਦੀਆਂ। ਮਾੜਾ ਜਿਹਾ ਮੂੰਹ ਆ ਜਾਂਦਾ ਨਾ ਤਵੀ ਦਾ ਬਾਹਰ ਨੂੰ 6-6 ਇੰਚ। ਉਹਦਾ ਫਰਕ ਪੈ ਜਾਂਦਾ ਬਸ। 10 ਇੰਚ, 10 ਫੁੱਟ ਫਾਂਟ ਲਿਆਣੀ ਹੈ ਇਹਨੇ, 9 ਫੁੱਟ ਇਹਨੇ। ਕਣਕ ਵਧੀਆ ਤੇਰੀ। ਗੁਰਦੁਆਰੇ ਦਾ ਵੀ ਇਹੀ ਹੋਣੀ ਆ।
ਉੱਥੇ ਵੀ ਹਾਂ, ਠੀਕ ਹੈ। ਆਹ ਫਰਕ ਪਿਆ ਦੇਖ, ਰੜੇ।
ਜਮਨਾ ਨਗਰ ਵਾਲੇ ਨੇ ਝੜੀਆਂ ਚੰਗੇ ਚੰਗੇ ਚੁੱਕਤੀਆਂ ਸਾਰੀਆਂ ਹੀ।
ਅੱਛਾ।
ਬਿੰਦਰ ਵਾਲੇ ਦਾ ਵੀ ਸੌਦਾ ਹੋ ਗਿਆ।
ਉਹ ਉੱਥੇ ਲੱਗੇ ਵੇ ਤੇ?
ਉਹ ਜਿਹੜੇ ਆਪਣੇ ਉੱਥੇ ਆ, ਆਪਣੇ ਲਾਗ ਬੂਟੇ ਖੜੇ, ਉਹ ਵੀ ਹੋ ਗਿਆ।
ਹੁਣ ਚੱਕਿਆ ਹੋਣਾ ਬਾਈ, ਹੁਣ ਟਾਈਮ।
ਚੱਕ ਤੇ।
ਹੁਣ ਰੇਟ ਹੈ, ਜੇ ਰੇਟ ਹੈਗਾ ਤਾਂ ਹੀ ਬੂਟੇ ਚੱਕ ਹੋ ਰਹੇ ਆ।
ਹਾਂ।
ਬਾਈ ਹੋਈ ਜਾਂਦਾ, ਰੇਟ ਨਹੀਂ ਹੈ, ਰੇਟ ਨਹੀਂ ਹੈ। ਜੇ ਰੇਟ ਹੈ ਤਾਂ ਹੀ ਪਟਾਈ ਹੋ ਰਹੀ ਹੈ। ਹਾਂ। ਨਹੀਂ, ਘਾਟਾ ਕੌਣ ਖਾਂਦਾ?
11 ਲੱਖ 40 ਦਾ ਹੋਇਆ।
ਫਿਰ?
11 ਲੱਖ 40 ਦਾ ਹੋਇਆ, ਬਿੰਦਰ ਦਾ ਠੀਕ ਹੋਇਆ ਸੌਦਾ ਇਹਨੇ।
ਉਹੀ ਤਾਂ ਕਹਿੰਦਾ ਰੇਟ ਹੈਗਾ।
ਉਹਨੇ ਦੇ ਹੋਇਆ ਨਾਲੇ।
ਵਪਾਰੀ ਦਾ ਯਾਰ ਰੋਈ ਜਾਂਦੇ ਹੋਈ।
ਹੈਂ? ਵਪਾਰੀ ਦਾ ਤਾਂ ਕਹਿਣਾ ਹੀ ਆ ਯਾਰ।
ਜੇ ਮੰਨ ਲਾ ਗਾਹਾਂ ਰੇਟ ਹੈ, ਵਪਾਰੀ ਨੂੰ ਫਾਇਦਾ ਤਾਂ ਹੀ ਲਿਆ ਵਪਾਰੀ ਨੇ।
ਪੈਸੇ ਦੇਖ ਕੇ ਹੀ ਲਾਏ ਬੂਟੇ ਫਿਰ। ਹਾਂ। ਪਰ ਗੇੜਾ ਨਹੀਂ ਪਿਆ ਜੇ ਅਗਲੇ ਸੌਦਾ ਕਰਕੇ ਹੋ ਗਏ। ਖਾਸੇ ਸੌਦੇ ਕਰ ਗਏ ਉਹ। ਸੌਦਾ ਮੇਰਾ ਵੀ ਹੋਣਾ, ਉਹਦੇ ਬਾਅਦ ਮੈਨੂੰ ਮਿਲੇ ਹੀ ਨਹੀਂ ਉਹ ਫਿਰ। ਚੱਲ ਹੋ ਜੂਗੀ, ਆਪਾਂ ਨੂੰ ਕਿਹੜਾ ਆਪਾਂ ਨੂੰ ਕਿਹੜਾ ਕਾਹਲੀ ਆ।
ਹੋਏ ਨਾ ਉੱਥੇ। ਕਣਕ ਤਾਂ ਨਹੀਂ ਬੀਜੀ ਤੈਂ?
ਹਾਂ, ਹਾਂ, ਖਾਲੀ ਆ ਹੁਣ ਤਾਂ।
ਬਸ ਹੋਏ ਨਾ ਹੋ
ਬੀਜਣਾ ਵੀ ਨਹੀਂ ਮੈਂ ਕੁਛ ਉੱਥੇ। ਹੁਣ ਤਾਂ।
ਕਣਕ ਦੇਖੋ ਬਾਈ, ਬੂਟਾ ਹੀ ਬਹੁਤ ਕਾਇਮ ਕਣਕ ਚੱਲੀ ਵੀ ਆ।
ਹੈਂ?
ਮੈਂ ਕਣਕ ਬਹੁਤ ਕਾਇਮ ਚੱਲੀ ਸੀ ਬੂਟਿਆਂ 'ਚ।
ਬਹੁਤ ਟੌਪ ਦੀ ਆ।
ਬਹੁਤ ਟੌਪ ਦੀ ਕਣਕ।
ਦੇਣਾ ਹੀ ਤਾਂ ਮੈਂ ਰੇਹ ਦਾ ਨਹੀਂ, ਫਿਰ ਤੇ ਗਾਹਾਂ ਤਾਂ ਫਿਰ ਫਾਇਦਾ ਨਹੀਂ ਕੋਈ।
ਛਿੱਟਾ ਦੇਉਂਗੇ, ਪਰ ਦੇਤਾ ਹੋਣਾ ਜ਼ਿਆਦਾ।
ਹੁਣ ਸਿੱਟ ਦੇ ਤਾਂ ਢਾਈ ਤਿੰਨ ਟੋਟੇ।
2.5 ਕਿੱਲੇ ਦਾ ਗੇੜਾ ਇਹ। 3 ਕਿੱਲੇ ਦਾ ਗੇੜਾ ਸਾਡੇ ਗੁਰਦੁਆਰਾ। 3 ਕਿੱਲਿਆਂ ਦਾ ਗੇੜਾ ਹੈ।
ਡੇਢ ਇਹ ਆ।
ਡੇਢ ਹੈ ਕਿੱਲਾ ਉਹ।
ਹਾਂ, ਢਾਈ।
ਉਹ ਅਧਵਾੜ ਕਾ ਹੋ ਗਿਆ।
ਹਾਂ, 3 ਕੁ ਰੱਖ ਲਾ।
ਹਾਂ, ਤਿੰਨ ਟੋਟੇ ਸਿੱਟ ਦੋ ਬਸ। ਤਿੰਨ ਟੋਟੇ ਸਿੱਟ ਦੋ, ਬਹੁਤ ਹੈ।
ਚਲਾਉਂਗਾ ਬੁਲਟ ਫੇਰ?
ਨਾ, ਬੁਲਟ ਮੈਂ ਤਾਂ ਹੱਥ ਪਾ ਕੇ ਖੜ ਗਿਆ ਬਾਈ, ਇਹ ਤੇ ਇਹਨੂੰ ਕਿਹੜਾ ਖਿੱਚੂ ਅੱਡੇ ਨੂੰ? ਮੇਰੇ ਤਾਂ ਹਲ ਹੋੜਾ ਮੋਟਰਸਾਈਕਲ ਮੰਗਣਾ, ਥੋੜਾ ਜਿਹਾ ਸਾਈਕਲ ਮੰਗਣਾ, ਹੌਲਾ ਜਿਹਾ, ਜਿੱਥੇ ਮਰਜ਼ੀ ਮੋੜ ਲੈਣੀ ਪਲੀਜ਼।
ਤਾਂ ਮੇਰਾ ਗੰਨਾ ਦੇਖ ਲਈ ਕਿਸੇ ਦਾ।
ਚਲੋ ਚੱਲੀਏ ਬਾਈ ਗੁਰਿੰਦਰ।
ਵੈਸੇ ਤਾਂ ਛੱਡ ਦੇ ਗਾ, ਗੇਮਾਂ ਗੂਮਾਂ ਛੱਡ ਦੇ।
ਚਲੋ ਜੀ। ਇੱਥੇ ਬੰਦ ਕਰ ਦੇ, ਗਾਹਾਂ ਦੇਖ ਲਈ, ਪੂਰੀ ਬੰਦ ਕਰ ਦੇ ਇਹਨੂੰ। ਇੱਥੇ ਬੰਦ ਕਰ ਦੇ।
ਉਹ ਗੇਮ ਖੇਲਦਾ ਇਹ?
ਉਹ ਲਾਡੂ ਆ ਜੇ, ਮੈਂ ਹੋਰ ਗੇਮ ਖੇਲਣੀ ਆ।
ਉਹ।